ਮੈਂ ਵੀ ਪੁੱਛ ਲੈਣਾ ਜੀ, ਕਿਉਂਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੇ, ਤੇ ਜਦੋਂ ਸਰਪੰਚੀ ਦੀਆਂ ਚੋਣਾਂ ਹੋਈਆਂ ਸੀ ਉਦੋਂ ਟੈਕਸ ਤੇ NOC ਦੇ ਬਾਰੇ ਕਾਫੀ ਰੌਲਾ ਜਿਹਾ ਪੈਂਦਾ ਰਿਹਾ, ਖਾਸ ਕਰਕੇ ਚੁੱਲ੍ਹਾ ਟੈਕਸ ਨੂੰ ਲੈ ਕੇ ਕਾਫੀ ਕੁਝ ਹੋਇਆ ਉਦੋਂ। ਤੇ ਇਸ ਵਾਰੀ NOC ਵਾਲਾ ਕੀ ਮਸਲਾ ਹੈ ਜੀ? ਚੋਣ ਕਮਿਸ਼ਨ ਕਹਿ ਰਿਹਾ ਕਿ ਥੋੜ੍ਹੀ ਜਿਹੀ ਸੌਖ ਦੇ ਰਿਹਾ, ਪਰ ਨਾਲ ਨਾਲ ਕੰਡੀਸ਼ਨ ਵੀ ਇੱਕ ਰੱਖ ਰਿਹਾ। ਉਹਦੇ 'ਚ ਹੁਣ ਪਹਿਲਾਂ ਵਾਲੀ ਚੀਜ਼ ਸੌਖੀ ਹੈ ਕਿ ਬਾਅਦ ਵਾਲੀ?
ਕੰਡੀਸ਼ਨ ਕੀ ਹੈ ਜੀ?
ਕੰਡੀਸ਼ਨ ਉਹੀ ਹੈ ਵੀ ਹਲਫੀਆ ਬਿਆਨ ਤੁਸੀਂ ਦੇਣਾ, ਪਰ ਜੇ ਤੁਸੀਂ ਗਲਤ ਦਿੱਤਾ ਤੇ ਫਿਰ ਤੁਸੀਂ ਭਾਈ।
ਨਹੀਂ, ਉਹ ਤਾਂ ਦੇਖੋ ਸੁਖਮ ਸਾਹਿਬ, ਹੁਣ ਗੱਲ ਇਹ ਆ ਕਿ ਵੀ ਚੋਪੜੀਆਂ ਵੀ ਚਾਰ ਚਾਰ ਹੈ, ਤਾਂ ਗੱਲ ਇਹ ਆ ਕਿ ਵੀ ਉਹਦੇ 'ਚ ਤੇ ਠੀਕ ਹੈ ਨਾ, ਤੁਸੀਂ ਬਹੁਤ ਥਾਵਾਂ ਤੇ ਆਪਦੀ ਸੈਲਫ ਡਿਕਲੇਰੇਸ਼ਨ ਦਿੰਦੇ ਹੋ, ਤਾਂ ਸੈਲਫ ਡਿਕਲੇਰੇਸ਼ਨ ਦਾ ਮਤਲਬ ਕੀ ਹੋਇਆ?
ਹੂੰ ਜੀ। ਹਲਫੀਆ ਬਿਆਨ ਜੇ ਪੰਜਾਬੀ 'ਚ ਕਹੀਏ ਤੇ ਉਹੀ ਹੋ ਗਿਆ।
ਹਲਫੀਆ ਬਿਆਨ ਕਿ ਮੈਂ ਖੁਦ ਟੈਸਟਡ ਕਰਕੇ ਕਹਿਣਾ ਜੀ ਕਿ ਜੋ ਸੂਚਨਾ ਮੁਹੱਈਆ ਕਰਵਾ ਰਹੇ ਹਾਂ ਉਹ ਦਰੁਸਤ ਹੋਏਗੀ।
ਹੂੰ ਹੂੰ ਜੀ।
ਤੇ ਜੇ ਤੁਸੀਂ ਆਪਦੇ ਸਾਈਨਾਂ ਦੇ ਹੇਠ ਹੀ ਝੂਠ ਮਾਰੋਗੇ ਤਾਂ ਫਸ ਜਾਓਗੇ ਲੱਲਾ।
ਬਸ ਹੋ ਗਿਆ ਜੀ।
ਤਾਂ ਇਹ ਤਾਂ ਹੈ ਜੀ।
ਬਸ ਹੁਣ ਇਹੀ ਮੈਂ ਗੱਲ ਪੁੱਛ ਰਿਹਾ ਸੀਗਾ ਵੀ ਹੁਣ ਥੋੜ੍ਹਾ ਸੌਖਾ ਤੇ ਹੋ ਗਿਆ ਇੱਕ ਵਾਰੀ ਤੇ, ਚਲੋ ਕਾਗਜ਼ ਭਰਨੇ ਸੌਖੇ ਹੋ ਗਏ।
ਨਹੀਂ, ਇਹ ਤਾਂ ਤੁਸੀਂ ਦੇਖੋ, ਉਹਨੂੰ ਧਿਆਨ ਦੇ ਨਾਲ ਵੇਖੋ। ਇਹ ਤੇ ਜਿਹੜਾ ਪੱਤਰ ਸਟੇਟ ਚੋਣ ਕਮਿਸ਼ਨ ਨੇ ਜਾਰੀ ਕੀਤਾ ਹੈ ਨਾ, ਅਸਲ ਦੇ ਵਿੱਚ ਤੁਹਾਨੂੰ ਕਹਾਣੀ ਦੱਸਦਾ।
ਜੀ।
ਕੱਲ ਰਾਜਾ ਵੜਿੰਗ ਨੇ ਇੱਕ ਤਾਂ ਪੱਤਰ ਲਿਖਿਆ, ਠੀਕ ਹੈ, ਫਿਰ ਇੱਕ ਮਨਜੀਤ ਸਿੰਘ ਨਾਂ ਦੇ ਅਕਾਲੀ ਵਰਕਰ ਜਿਹੜੇ ਕਿ ਸ਼ਾਇਦ ਪਟਿਆਲਾ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਆ,
ਹੂੰ ਹੂੰ
ਪਟਿਆਲੇ ਤੋਂ ਆ ਕਿ ਮੋਹਾਲੀ ਤੋਂ, ਉਹਨਾਂ ਨੂੰ NOC ਦੀ ਪ੍ਰੋਬਲਮ ਆਈ।
ਹੂੰ
ਹੁਣ ਕੱਲ੍ਹ ਹੀ ਯਾਰ ਮੈਂ ਇੱਕ ਹਮੇਸ਼ਾ ਕਹਿੰਦਾ ਹੁੰਦਾ ਕਿ ਜਿਹੜੀਆਂ ਚੀਜ਼ਾਂ ਦੀ ਖਾਸੀਅਤ ਹੁੰਦੀ ਹੈ ਨਾ, ਖਾਸੀਅਤ ਹੁੰਦੀ ਹੈ। ਤੁਸੀਂ ਇਹਨਾਂ ਦੀ ਲੀਗਲ ਟੀਮ ਦੇਖੋ ਯਾਰ, ਜਿਵੇਂ ਹੀ ਇਹਨਾਂ ਨੂੰ ਪਤਾ ਲੱਗਿਆ ਕਿ NOC ਅੜਿੱਕਾ ਬਣ ਸਕਦੀ ਹੈ, ਹੁਣ ਦੋਨਾਂ ਆਪੋਜੀਸ਼ਨ ਦਾ ਆਪਾਂ, ਕਿਉਂਕਿ ਰਾਜਾ ਵੜਿੰਗ ਵੀ ਹੁਣ ਤਜਰਬੇਕਾਰ ਪ੍ਰਧਾਨ ਨੇ, 4 ਸਾਲ ਹੋ ਗਏ ਆ, ਕੋਈ ਗੈਰ ਤਜਰਬੇਕਾਰ ਪ੍ਰਧਾਨ ਨਹੀਂ ਹੈ, ਠੀਕ ਹੈ ਜੀ।
ਹੂੰ ਜੀ ਜੀ ਬਿਲਕੁਲ। ਪ੍ਰਧਾਨਗੀ ਜੀ 4 ਸਾਲ ਹੋ ਗਏ, ਤਜਰਬਾ ਤੇ ਵੈਸੇ ਉਦੋਂ ਵੀ ਲੰਬਾ ਫਿਰ ਕਹੀਏ ਤੇ।
ਤਜਰਬਾ ਤਾਂ ਹਾਂਜੀ, ਰਾਜਨੀਤਿਕ ਤਜਰਬਾ ਤਾਂ ਉਹਨਾਂ ਦਾ ਖਾਸਾ ਹੋ ਗਿਆ ਨਾ।
ਹੂੰ ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਉਹਨਾਂ ਨੇ, ਕਾਂਗਰਸ ਵਾਲਿਆਂ ਨੇ ਪੱਤਰ ਲਿਖਿਆ, ਇਹਨਾਂ ਨੇ ਕੀ ਕੀਤਾ ਕਿ ਉਸੇ ਹੀ ਵਰਕਰ ਨੂੰ ਪਟੀਸ਼ਨ ਕਰਤਾ ਬਣਾ ਕੇ ਹਾਈ ਕੋਰਟ ਪਹੁੰਚ ਗਏ ਕਿ ਬਈ ਇਹ ਜਿਹੜੇ ਨੋ ਡਿਊਜ਼ ਸਰਟੀਫਿਕੇਟ ਹੁੰਦੇ ਨੇ ਉਹ ਨਹੀਂ ਦਿੱਤੇ ਜਾ ਰਹੇ, ਉਹ ਸਮੱਸਿਆ ਬਣੇਗੀ।
ਹੂੰ ਜੀ। ਹੂੰ
ਤੇ ਹਾਈ ਕੋਰਟ ਨੂੰ ਇਹਨਾਂ ਨੇ ਅਪੀਲ ਕੀਤੀ, ਗੁਜ਼ਾਰਿਸ਼ ਕੀਤੀ ਕਿ ਸਾਡੀ ਜਿਹੜੀ ਸੁਣਵਾਈ ਹੈ ਤੁਰੰਤ ਕੀਤੀ ਜਾਵੇ।
ਹੂੰ
ਅੱਛਾ, ਜਿਹੜੀ ਟੈਕਨੀਕਲੀ ਚੀਜ਼ ਸਮਝਣ ਵਾਲੀ ਆ, ਇਹ ਜਿਹੜੀਆਂ ਹੁੰਦੀਆਂ ਨੇ ਨਾ ਇਦਾਂ ਦੀਆਂ ਪਟੀਸ਼ਨਾਂ, ਇਹਨਾਂ ਤੇ ਤੁਰੰਤ ਕੋਰਟ ਸੁਣਵਾਈ ਵਾਸਤੇ ਰਾਜ਼ੀ ਹੋ ਜਾਂਦੀ ਹੈ। ਜੇ ਆਪਾਂ ਜਾ ਕੇ ਕਹਿ ਦਈਏ ਜੀ ਮੇਰੇ ਖਰਗੋਸ਼ ਮਰ ਗਏ ਸਨ ਤੇ ਉਹਦੀ ਜਾਂਚ ਕਰਵਾਓ, ਐਸਾ ਕੁਝ ਨਹੀਂ ਹੁੰਦਾ, ਠੀਕ ਹੈ ਨਾ, ਮੈਰਿਟ ਦੇਖਣੀ ਪੈਂਦੀ ਆ।
ਹੂੰ ਜੀ।
ਉਹਨਾਂ ਨੇ ਤੁਰੰਤ ਸੁਣਵਾਈ ਲਈ ਲਿਸਟਡ ਕਰ ਦਿੱਤਾ ਤੇ ਜਿਵੇਂ ਹੀ ਸੁਣਵਾਈ ਲਈ ਲਿਸਟਡ ਹੋਇਆ ਮਾਮਲਾ, ਇੰਟਰਸਟਿੰਗ ਚੀਜ਼ ਦੇਖੋ ਸਰਕਾਰਾਂ ਕਿੱਦਾਂ ਕੰਮ ਕਰਦੀਆਂ ਨੇ।
ਹੂੰ ਜੀ।
ਸਰਕਾਰ ਨੇ ਇੱਕ ਪੱਤਰ ਕੱਲ ਦੀ ਡੇਟ ਦਾ ਜਾਰੀ ਕਰ ਦਿੱਤਾ ਕਿ ਲਓ ਜੀ, ਅਸੀਂ ਜੋ 2024 ਚ ਪੱਤਰ, ਮੈਂ ਉਹ ਪਾਇਆ ਸੀਗਾ ਆਪਦੇ ਪੇਜ ਤੇ, ਤਾਂ ਕਿਸੇ ਸੱਜਣ ਦਾ ਕਮੈਂਟ ਸੀ ਕਿ ਯਾਰ ਮਿੰਟੂ, ਤੇਰੇ ਤੋਂ ਉਮੀਦ ਨਹੀਂ ਸੀ ਸਟੀਕ ਜਾਣਕਾਰੀ ਦਿੰਦਾ, ਇਹ ਤਾਂ 24 ਦਾ ਪੱਤਰ ਹੈ।
ਹੂੰ। ਜੀ। ਹੂੰ।
ਪਰ ਉਹਦੇ ਨਾਲ ਇੱਕ ਦੂਸਰਾ ਪੱਤਰ ਸੀਗਾ ਜਿਹਦੇ ਹਵਾਲੇ ਨਾਲ ਉਸੇ ਹੀ ਪੱਤਰ ਨੂੰ ਕਹਿ ਲਓ ਕਿ ਨੋਟੀਫਿਕੇਸ਼ਨ ਬਣਾ ਦਿੱਤਾ ਜਾਂਦਾ ਹੈ ਕਿ ਜੋ ਪੰਚਾਇਤੀ ਚੋਣਾਂ ਦਾ ਸਿਸਟਮ ਸੀ ਕਿ ਜੇ ਕਿਸੇ ਕੋਲ NOC ਨਹੀਂ ਹੈ, ਤੁਹਾਨੂੰ ਯਾਦ ਹੈ ਨਾ ਰੌਲਾ ਪਿਆ ਸੀ ਉਸ ਵੇਲੇ ਵੀ ਇਹ ਹੋਇਆ ਸੀਗਾ, ਤਾਂ ਬਈ ਉਸੇ ਤਰ੍ਹਾਂ ਦਾ ਹੀ ਸਿਸਟਮ ਐਤਕੀ ਫੇਰ ਲਾਗੂ ਕਰ ਦਿੰਦੇ ਆ।
ਜੀ। ਹੂੰ। ਜੀ, ਜੀ। ਉਸ ਤੋਂ ਬਾਅਦ, ਹਾਂ। ਜੀ।
ਪਰ ਇਹ ਇੰਟਰਸਟਿੰਗ ਹੈ ਕਿ ਦੇਖੋ, ਜੇ ਇਹਨਾਂ ਨੇ ਕੋਈ ਇਦਾਂ ਐਲਾਨ ਕਰਨਾ ਸੀਗਾ ਤਾਂ ਫਾਈਲ 'ਚ ਕਿਉਂ ਦੱਬਿਆ ਸੀ ਕੱਲ ਦਾ? ਜਿਵੇਂ ਹੀ ਹਾਈ ਕੋਰਟ 'ਚ ਪਟੀਸ਼ਨ ਹੋਈ ਤਿਵੇਂ ਇਹਨਾਂ ਨੇ ਨਾਲ ਦੀ ਨਾਲ ਸੈਂਡ ਕਰਤਾ ਕਿ ਲਓ ਜੀ ਚੱਕੋ।
ਜੀ। ਹੂੰ।
ਇੰਟਰਸਟਿੰਗ ਹੈ ਨਾ ਗੱਲ, ਜੇ ਐਡਾ ਵੱਡਾ ਤੁਸੀਂ ਫੈਸਲਾ ਲਿਆ ਸਰ, ਜੰਗਲ 'ਚ ਮੋਰ ਨੱਚਿਆ ਕਿਸ ਨੇ ਦੇਖਿਆ?
ਜੀ। ਕਿਹਨੇ ਵੇਖਿਆ, ਬਿਲਕੁਲ।
ਬਈ ਤੁਸੀਂ ਉਹਨੂੰ ਪਬਲਿਕ ਕਰੋ, ਕੋਈ ਪ੍ਰੈਸ ਨੋਟ ਭੇਜੋ। ਕੱਲ ਦਾ ਕਿਤੇ ਪ੍ਰੈਸ ਰਿਲੀਜ਼ ਤੁਸੀਂ ਦੇਖਿਆ ਇਹਦੇ ਨਾਲ ਜੁੜਿਆ?
ਹੂੰ। ਜੀ।
ਅੱਛਾ, ਉਹ ਮਤਲਬ ਕਿ ਚਲੋ ਫਾਰਮੈਲਿਟੀਆਂ ਸਰਕਾਰਾਂ ਇਦਾਂ ਹੀ ਕਰਦੀਆਂ ਹੁੰਦੀਆਂ ਨੇ, ਇਹਨਾਂ ਨੂੰ ਪਤਾ ਹੁੰਦਾ ਕਿ ਕੱਲ ਨੂੰ ਕੋਈ ਪਟੀਸ਼ਨ ਪੈ ਗਈ।
ਹਾਂ।
ਅਫਸਰ ਜਿਹੜੇ ਹੁੰਦੇ ਨੇ ਨਾ ਬੜੇ ਭੇਤੀ ਹੁੰਦੇ ਨੇ, ਤਜਰਬੇਕਾਰ ਹੁੰਦੇ ਨੇ ਕਿ ਭਾਈ ਪਹਿਲਾਂ ਹੀ ਆਪਦੀ ਜਿਹੜੀ ਪਈ ਬਣਾ ਕੇ ਰੱਖੋ ਕਿ ਜੇ ਕਿਤੇ ਹਾਈਵੇ ਅੱਗੋਂ ਬੰਦ ਹੈ ਤਾਂ ਪਹੀਏ ਪਹੀਏ ਨਿਕਲ ਜਾਓ ਤੁਸੀਂ।
ਜੀ। ਪਹੀਏ ਨਿਕਲ ਜੀ।
ਤਾਂ ਉਹ ਪਈ ਬਣਾ ਕੇ ਬੈਠੇ ਸਨ।
ਹੂੰ।
ਹੁਣ ਗੱਲ ਸਹਿ ਦੀ ਨਹੀਂ, ਗੱਲ ਤੇ ਪੈ ਦੀ ਹੈ ਕਿ ਜਦੋਂ ਰੌਲਾ ਪੈ ਗਿਆ। ਪਰ ਤੁਸੀਂ ਇਹ ਵੇਖੋ ਕਿ ਇਹਨਾਂ ਜਨਤਕ ਨਹੀਂ ਕੀਤਾ ਕੁਝ ਵੀ, ਇਹ ਬੜਾ ਇੰਟਰਸਟਿੰਗ ਆ।
ਜੀ।
ਹੁਣ ਇਹਦੇ ਵਿੱਚ ਇਹ ਆ ਕਿ ਜਿਹੜੇ ਉਮੀਦਵਾਰ ਆ, ਚਾਹੇ ਉਹ ਕਿਸੇ ਵੀ ਪਾਰਟੀ ਦੇ ਆ, ਉਹ ਜੇ NOC ਲੈਣ ਜਾਂਦੇ ਆ, ਉਹਨਾਂ ਨੂੰ ਆਨਾਕਾਨੀ ਕੀਤੀ ਜਾਂਦੀ ਆ, ਤਾਂ ਉਹ ਸਿੰਪਲੀ ਇੱਕ ਮਤਲਬ ਕਿ ਹਲਫਨਾਮਾ ਦੇਣਗੇ ਕਿ ਵੀ ਮੇਰਾ ਕੋਈ ਬਕਾਇਆ ਨਹੀਂ ਹੈ।
ਹੂੰ। ਹੂੰ।
ਦੇਖੋ ਇਹਦੇ ਵਿੱਚ ਨਾ ਕਈ, ਮੈਂ ਅੱਗੇ ਕਹਿੰਦਾ ਅੱਜ ਦੇ ਯੁੱਗ ਦੇ ਵਿੱਚ ਕਿਹੜੀ, ਯਾਰ ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹ ਕਿਹੜੀ ਪੱਗ ਨੂੰ ਪਏ ਨੇ ਵੀ ਆ ਚੁੱਲ੍ਹਾ ਟੈਕਸ ਕਟਾਓ ਜੀ, ਫਲਾਣਾ ਕਟਾਓ ਜੀ, ਢਮਕਾਣਾ ਕਟਾਓ।
<laughs> ਜੀ।
ਤੁਸੀਂ ਇੱਕ ਸਿੰਗਲ ਵਿੰਡੋ ਰੱਖੋ ਨਾ ਯਾਰ, ਜਿਹੜਾ ਵੀ ਕੋਈ ਪੈਂਡਿੰਗ ਹੈ ਉਹਦੀ ਇੱਕ ਜਗ੍ਹਾ ਤੇ ਸਾਰਾ ਕੁਝ ਹੋਵੇ ਕਿ ਤੂੰ ਇਸ ਜਗ੍ਹਾ ਤੇ ਬਾਈ ਡਿਫਾਲਟਰ ਹੈ।
ਬਿਲਕੁਲ।
ਸਿੰਪਲ ਹੈ ਨਾ, ਜਦੋਂ ਪੈਨ ਕਾਰਡ ਦੇ ਨਾਲ ਸਭ ਕੁਝ ਹੈ, ਜਿੰਨੇ ਮਰਜ਼ੀ ਖਾਤੇ ਹੈ ਤੁਹਾਡੇ, ਆਧਾਰ ਕਾਰਡ ਤੁਹਾਡੇ ਕੋਲ ਆ।
ਹੂੰ। ਹਾਂ, ਪੈਨ ਕਾਰਡ, ਆਧਾਰ ਕਾਰਡ ਸਭ ਕੁਝ ਤੁਹਾਡੇ ਕੋਲ ਹੈ ਜੀ। ਹੂੰ।
ਅੱਜ ਦੇ ਦੌਰ ਦੇ ਵਿੱਚ ਸਰ ਐਵੇਂ ਹੀ ਗਧੀ ਗੇਟ ਚ ਪਾਇਆ, ਉਹਦੇ ਜਾ, ਉਹ ਜਿਹੜੇ ਅਫਸਰ ਹੁੰਦੇ ਆ ਉਹਨਾਂ ਨੂੰ ਹੀ ਸਿਖਾ ਛੱਡਦੇ ਆ ਕਿ ਤੂੰ ਜਾਣਾ ਹੀ ਨਹੀਂ ਦੇਣਾ ਦੇਣਾ।
ਹੂੰ।
ਉਹ ਭਾਵੇਂ ਹਾਜ਼ਰੀ ਚੱਲਦੀ ਹੋਵੇ, ਕਦੇ ਇੱਧਰ ਟੱਪ ਗਿਆ ਜੀ, ਮੈਂ ਕੁਲਫੀ ਖਾਣ ਚੱਲਿਆ ਜੀ, ਮੈਂ ਇੱਧਰ ਚੱਲਿਆ ਉੱਧਰ ਚੱਲਿਆ, ਵੀ ਤੁਸੀਂ ਡੰਗ ਟਪਾਉਣਾ ਹੈ, ਵੀ ਉਹ ਟਾਈਮ ਟਪਾ ਦਿਓ।
ਜੀ। ਹੂੰ।
ਫਿਰ NOC ਨਾ ਦਿਓਗੇ, ਕੁਝ ਇੱਥੇ ਝੜ ਜਾਣਗੇ, ਕੁਝ ਆਪਾਂ ਕਾਗਜ਼ਾਂ 'ਚ ਝਾੜ ਦਿਆਂਗੇ, ਤੇ ਜੇ ਨਾ ਹੋਇਆ ਤੇ ਫਿਰ ਮੈਦਾਨ 'ਚ ਝਾੜ ਦਿਆਂਗੇ।
ਝਾੜ ਦਿਆਂਗੇ, ਬਿਲਕੁਲ। <laughs> ਜੀ।
ਤਾਂ ਮੰਨ ਲਓ ਕਿ ਇਹ ਜਿਹੜੀ ਝਾੜਾ ਝਾੜੀ ਨਹੀਂ ਹੋਣੀ ਚਾਹੀਦੀ, ਸਿੰਪਲ ਹੋਵੇ ਕਿ ਬਈ ਜਿਹੜਾ ਵੀ ਕੋਈ ਇਲੈਕਸ਼ਨ ਲੜਨ ਵਾਲਾ ਬੰਦਾ ਹੈ ਤਾਂ ਉਹਦੀ ਮਤਲਬ ਕਿ ਠੀਕ ਹੈ ਚਾਹਨਾ ਹੈ, ਜਿਹੜਾ ਵੀ ਕੋਈ ਉਮੀਦਵਾਰ ਆ ਆਨਲਾਈਨ ਹੀ ਸਭ ਕੁਝ ਮਿਲ ਜਾਵੇ, ਜੇ ਉਹਦਾ ਬਕਾਇਆ ਆਨਲਾਈਨ ਸ਼ੋ ਹੋ ਜਾਏ।
ਹੂੰ। ਜੀ।
ਅੱਜ ਕੱਲ੍ਹ UPI ਦਾ ਦੌਰ ਹੈ ਸਰ, ਅਗਲਾ ਕਲਿੱਕ ਕਰਕੇ ਤੇ ਪਾਵੇ, ਨਾਲੇ ਤੁਹਾਨੂੰ ਟੈਕਸ ਦੇ ਚਾਰ ਪੈਸੇ ਇਕੱਠੇ ਹੋਣ। ਪਰ ਇਹ ਪੰਗਾ ਹੀ ਖੜਾ ਤਾਂ ਕੀਤਾ ਗਿਆ ਅੱਜ ਦੇ ਦੌਰ 'ਚ ਆ, ਬਸ ਗੋਲ ਗੋਲ ਘੁਮਾਉਣਾ, ਜਲੇਬੀ ਬਣਾਉਣਾ ਜੀ।
ਹੂੰ, ਬਿਲਕੁਲ। ਗੋਲ ਗੋਲ ਘੁਮਾਉਣਾ ਬਸ। ਜੀ ਜੀ।
ਜੀ ਮਨਜੀਤ ਸਿੰਘ ਜੀ, ਕੱਲ ਅਸੀਂ ਗੱਲ ਕੀਤੀ ਸੀ ਭਾਈ ਵਿਹਲੇ ਰਹਿਣ ਵਾਲੇ ਟੂਰਨਾਮੈਂਟ ਦੀ ਤੇ
ਆ ਕਹਿ ਰਹੇ ਮੈਂਬਰ ਸਾਹਿਬ, ਕਹਿੰਦੇ ਉਹ ਅਫਸਰ 5 ਦਿਨ ਲੱਭਦਾ ਹੀ ਨਹੀਂ। ਬਿਲਕੁਲ, ਉਹਦੀ ਤੇ ਮੌਜ ਬਣ ਜਾਂਦੀ ਹੈ ਨਾ, ਉਹ VIP ਬਣ ਜਾਂਦਾ ਇੱਕ ਤਰ੍ਹਾਂ ਨਾਲ।
ਸਹੀ, ਪਹਿਲਾਂ ਲੋਕਾਂ ਨੂੰ ਦੱਸੀ ਤੇ ਫਿਰ ਸਰਕਾਰ ਨੂੰ ਵੀ ਦੱਸ ਦਿੰਦਾ ਵੀ।
ਸਰਕਾਰ ਤੋਂ ਫੋਨ ਆਉਂਦੇ ਆ ਕਿ ਬਾਈ ਪਾਸੇ ਹੋ ਜਾ, ਪਾਸੇ ਹੋ ਜਾ। ਜਿਵੇਂ
ਜੀ ਜੀ, ਮੈਂ ਵੀ ਪੁੱਛ ਲੈਣਾ ਜੀ, ਕਿਉਂਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੇ, ਤੇ ਜਦੋਂ ਸਰਪੰਚੀ ਦੀਆਂ ਚੋਣਾਂ ਹੋਈਆਂ ਸੀ ਉਦੋਂ ਟੈਕਸ ਤੇ NOC ਦੇ ਬਾਰੇ ਕਾਫੀ ਰੌਲਾ ਜਿਹਾ ਪੈਂਦਾ ਰਿਹਾ, ਖਾਸ ਕਰਕੇ ਚੁੱਲ੍ਹਾ ਟੈਕਸ ਨੂੰ ਲੈ ਕੇ ਕਾਫੀ ਕੁਝ ਹੋਇਆ ਉਦੋਂ। ਤੇ ਇਸ ਵਾਰੀ NOC ਵਾਲਾ ਕੀ ਮਸਲਾ ਹੈ ਜੀ? ਚੋਣ ਕਮਿਸ਼ਨ ਕਹਿ ਰਿਹਾ ਕਿ ਥੋੜ੍ਹੀ ਜਿਹੀ ਸੌਖ ਦੇ ਰਿਹਾ, ਪਰ ਨਾਲ ਨਾਲ ਕੰਡੀਸ਼ਨ ਵੀ ਇੱਕ ਰੱਖ ਰਿਹਾ। ਉਹਦੇ 'ਚ ਹੁਣ ਪਹਿਲਾਂ ਵਾਲੀ ਚੀਜ਼ ਸੌਖੀ ਹੈ ਕਿ ਬਾਅਦ ਵਾਲੀ?
ਕੰਡੀਸ਼ਨ ਕੀ ਹੈ ਜੀ?
ਕੰਡੀਸ਼ਨ ਉਹੀ ਹੈ ਵੀ ਹਲਫੀਆ ਬਿਆਨ ਤੁਸੀਂ ਦੇਣਾ, ਪਰ ਜੇ ਤੁਸੀਂ ਗਲਤ ਦਿੱਤਾ ਤੇ ਫਿਰ ਤੁਸੀਂ ਭਾਈ।
ਨਹੀਂ, ਉਹ ਤਾਂ ਦੇਖੋ ਸੁਖਮ ਸਾਹਿਬ, ਹੁਣ ਗੱਲ ਇਹ ਆ ਕਿ ਵੀ ਚੋਪੜੀਆਂ ਵੀ ਚਾਰ ਚਾਰ ਹੈ, ਤਾਂ ਗੱਲ ਇਹ ਆ ਕਿ ਵੀ ਉਹਦੇ ਚ ਤੇ ਠੀਕ ਹੈ ਨਾ, ਤੁਸੀਂ ਬਹੁਤ ਥਾਵਾਂ ਤੇ ਆਪਦੀ ਸੈਲਫ ਡਿਕਲੇਰੇਸ਼ਨ ਦਿੰਦੇ ਹੋ, ਤਾਂ ਸੈਲਫ ਡਿਕਲੇਰੇਸ਼ਨ ਦਾ ਮਤਲਬ ਕੀ ਹੋਇਆ?
ਹੂੰ ਜੀ। ਹਲਫੀਆ ਬਿਆਨ ਜੇ ਪੰਜਾਬੀ 'ਚ ਕਹੀਏ ਤੇ ਉਹ ਹੋ ਗਿਆ।
ਹਲਫੀਆ ਬਿਆਨ ਕਿ ਮੈਂ ਖੁਦ ਟੈਸਟਡ ਕਰਕੇ ਕਹਿਣਾ ਜੀ ਕਿ ਜੋ ਸੂਚਨਾ ਮੁਹੱਈਆ ਕਰਵਾ ਰਹੇ ਹਾਂ ਉਹ ਦਰੁਸਤ ਹੋਏਗੀ।
ਹੂੰ ਹੂੰ ਜੀ।
ਤੇ ਜੇ ਤੁਸੀਂ ਆਪਦੇ ਸਾਈਨਾਂ ਦੇ ਹੇਠ ਹੀ ਝੂਠ ਮਾਰੋਗੇ ਤਾਂ ਫਸ ਜਾਓਗੇ ਲੱਲਾ।
ਬਸ ਹੋ ਗਿਆ ਜੀ।
ਤਾਂ ਇਹ ਤਾਂ ਹੈ ਜੀ।
ਬਸ ਹੁਣ ਇਹੀ ਮੈਂ ਗੱਲ ਪੁੱਛ ਰਿਹਾ ਸੀਗਾ ਵੀ ਹੁਣ ਥੋੜ੍ਹਾ ਸੌਖਾ ਤੇ ਹੋ ਗਿਆ ਇੱਕ ਵਾਰੀ ਤੇ ਚਲੋ ਕਾਗਜ਼ ਭਰਨੇ ਸੌਖੇ ਹੋ ਗਏ।
ਨਹੀਂ, ਇਹ ਤਾਂ ਤੁਸੀਂ ਦੇਖੋ, ਉਹਨੂੰ ਧਿਆਨ ਦੇ ਨਾਲ ਵੇਖੋ। ਇਹ ਤੇ ਜਿਹੜਾ ਪੱਤਰ ਸਟੇਟ ਚੋਣ ਕਮਿਸ਼ਨ ਨੇ ਜਾਰੀ ਕੀਤਾ ਹੈ ਨਾ, ਅਸਲ ਦੇ ਵਿੱਚ ਤੁਹਾਨੂੰ ਕਹਾਣੀ ਦੱਸਦਾ।
ਜੀ।
ਕੱਲ ਰਾਜਾ ਵੜਿੰਗ ਨੇ ਇੱਕ ਤਾਂ ਪੱਤਰ ਲਿਖਿਆ, ਠੀਕ ਹੈ, ਫਿਰ ਇੱਕ ਮਨਜੀਤ ਸਿੰਘ ਨਾਂ ਦੇ ਅਕਾਲੀ ਵਰਕਰ ਜਿਹੜੇ ਕਿ ਸ਼ਾਇਦ ਪਟਿਆਲਾ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਆ,
ਹੂੰ ਹੂੰ
ਪਟਿਆਲੇ ਤੋਂ ਆ ਕੇ ਮੋਹਾਲੀ ਤੋਂ, ਉਹਨਾਂ ਨੂੰ NOC ਦੀ ਪ੍ਰੋਬਲਮ ਆਈ।
ਹੂੰ।
ਹੁਣ ਕੱਲ੍ਹ ਹੀ ਯਾਰ ਮੈਂ ਇੱਕ ਹਮੇਸ਼ਾ